Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਦੀ ਪੰਜੀਰੀ। ਅੱਧਾ ਕਿਲੋ ਆਪਾਂ ਭੁੱਜੇ ਹੋਏ ਛੋਲੇ ਲਏ ਨੇ, ਪਾਈਆ ਆਪਾਂ ਮਿਸ਼ਰੀ ਲਈ ਆ। ਮਿਸ਼ਰੀ ਦੀ ਜਗ੍ਹਾ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ, ਬੂਰਾ ਖੰਡ ਵੀ ਪਾ ਸਕਦੇ ਹਾਂ। ਆਹ ਆਪਾਂ ਬਦਾਮ ਲਏ ਨੇ ਅੱਧੀ ਕੌਲੀ, ਅੱਧੀ ਕੌਲੀ ਆਪਾਂ ਖਸਖਸ ਦੀ ਲਈ ਆ। ਖਸਖਸ ਤੇ ਬਦਾਮ ਆਪਣੇ ਦਿਮਾਗ ਲਈ ਬਹੁਤ ਵਧੀਆ ਨੇ। ਆਹ ਆਪਾਂ ਦੇਸੀ ਘਿਓ ਲਿਆ ਅੱਧਾ ਕਿਲੋ। ਹੁਣ ਆਪਾਂ ਚਣਿਆਂ ਨੂੰ ਪੀਸ ਕੇ ਤਿਆਰ ਕਰਾਂਗੇ। ਮਿਸ਼ਰੀ ਨੂੰ ਵੀ ਆਪਾਂ ਪੀਸ ਲਵਾਂਗੇ। ਛੋਲਿਆਂ ਨੂੰ ਆਪਾਂ ਥਾਲ 'ਚ ਪਾ ਕੇ ਦੇਖ ਲਵਾਂਗੇ ਵੀ ਇਹਨਾਂ ਵਿੱਚ ਕੋਈ ਰੋੜੀ ਨਾ ਹੋਵੇ। ਛੋਲੇ ਆਪਣੇ ਸਾਫ਼ ਨੇ। ਛੋਲੇ ਆਪਾਂ ਪੀਸ ਲਏ। ਆਪਾਂ ਕੂੰਟੀ ਸੋਟੇ ਪਹਿਲਾਂ ਮਿਸ਼ਰੀ ਨੂੰ ਬਰੀਕ ਕਰ ਲਵਾਂਗੇ। ਆਪਾਂ ਸਾਬਤੀ ਨਹੀਂ, ਆਪਾਂ ਮਿਕਸੀ 'ਚ ਮਿਸ਼ਰੀ ਪਾਵਾਂਗੇ। ਜਿਹੜਾ ਡਲੀ ਵਾਲੀ ਮਿਸ਼ਰੀ 'ਚ ਧਾਗਾ ਹੁੰਦਾ ਆਪਾਂ ਕੱਢ ਦੇਵਾਂਗੇ। ਮਿਸ਼ਰੀ ਆਪਾਂ ਬਰੀਕ ਕਰ ਲਈ, ਮਿਕਸੀ ਦੇ ਜੱਗ 'ਚ ਪਾ ਕੇ ਹੋਰ ਬਰੀਕ ਕਰ ਲਵਾਂਗੇ। ਮਿਸ਼ਰੀ ਆਪਾਂ ਪੀਸ ਲਈ। ਹੁਣ ਆਪਾਂ ਕੜਾਹੀ 'ਚ ਘਿਓ ਪਾਵਾਂਗੇ। ਘਿਓ ਆਪਾਂ ਹਿਸਾਬ ਨਾਲ ਪਾਉਣਾ, ਆਪਾਂ ਛੋਲਿਆਂ ਦੇ ਮੁਤਾਬਕ ਘਿਓ ਪਾਉਣਾ। ਜਿੰਨਾ ਕੁ ਆਪਣੇ ਛੋਲਿਆਂ 'ਚ ਪਊਗਾ ਉਨਾ ਕੁ ਪਾਵਾਂਗੇ ਘਿਓ ਨੂੰ। ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਪਹਿਲਾਂ ਘਿਓ 'ਚ ਬਦਾਮਾਂ ਨੂੰ ਬਣਾ ਲਵਾਂਗੇ। ਬਦਾਮ ਆਪਾਂ ਘਿਓ 'ਚ ਬਣਾ ਲਏ। ਹੁਣ ਆਪਾਂ ਬਦਾਮਾਂ ਨੂੰ ਕੱਢਾਂਗੇ। ਘਿਓ ਨਿਚੋੜ ਕੇ ਆਪਾਂ ਬਦਾਮਾਂ ਨੂੰ ਕੱਢ ਲਵਾਂਗੇ। ਠੰਡੇ ਹੋ ਕੇ ਆਪਾਂ ਬਦਾਮਾਂ ਨੂੰ ਮਿਕਸੀ 'ਚ ਦਰਦਰੇ ਪੀਸ ਲਵਾਂਗੇ। ਹੁਣ ਆਪਾਂ ਘਿਓ 'ਚ ਖਸਖਸ ਭੁੰਨ ਲਵਾਂਗੇ। ਖਸਖਸ ਆਪਾਂ ਘਿਓ 'ਚ ਭੁੰਨ ਲਈ। ਹੁਣ ਆਪਾਂ ਇਹਦੇ ਵਿੱਚ ਭੁੱਜੇ ਹੋਏ ਛੋਲਿਆਂ ਦਾ ਆਟਾ ਪਾ ਦੇਵਾਂਗੇ। ਗੈਸ ਆਪਾਂ ਘੱਟ ਤੇ ਕਰਕੇ ਆਟਾ ਭੁੰਨਣਾ। ਦੋ ਮਿੰਟ ਛੋਲੇ ਆਪਣੇ ਭੁੱਜੇ ਹੋਏ ਨੇ। ਜੇ ਆਪਾਂ ਨੂੰ ਘਿਓ ਘੱਟ ਲੱਗੇ, ਆਪਾਂ ਘਿਓ ਹੋਰ ਵੀ ਪਾ ਸਕਦੇ ਹਾਂ। ਜੇ ਆਪਾਂ ਖੁਸ਼ਕ ਪਨੀਰੀ ਬਣਾਉਣੀ ਆ ਤਾਂ ਆਪਾਂ ਘਿਓ ਥੋੜ੍ਹਾ ਪਾ ਲਵਾਂਗੇ। ਜੇ ਆਪਾਂ ਥੋੜ੍ਹੀ ਜਿਹੀ ਤਰ ਬਣਾਉਣੀ ਆ ਤਾਂ ਘਿਓ ਆਪਾਂ ਹੋਰ ਪਾ ਲਵਾਂਗੇ ਪਨੀਰੀ 'ਚ। ਇੱਕ ਕੜਛੀ ਆਪਾਂ ਘਿਓ ਦੀ ਹੋਰ ਪਾਵਾਂਗੇ ਪਨੀਰੀ 'ਚ।
ਇਹ ਪੰਜੀਰੀ ਆਪਣੇ ਦਿਮਾਗ ਵਾਸਤੇ ਬਹੁਤ ਵਧੀਆ, ਜਿਹਨੂੰ ਦਿਮਾਗ ਦੀ ਕਮਜ਼ੋਰੀ ਹੋਵੇ, ਭੁੱਜੇ ਹੋਏ ਚਣਿਆਂ ਦੀ ਪੰਜੀਰੀ ਬਣਾ ਲਵੇ ਬਦਾਮ ਅਤੇ ਖਸਖਸ ਪਾ ਕੇ, ਆਪਾਂ ਨੂੰ ਦਿਮਾਗ ਵਾਸਤੇ ਬਹੁਤ ਵਧੀਆ ਇਹ ਪੰਜੀਰੀ। ਛੋਲਿਆਂ ਦਾ ਆਟਾ ਆਪਾਂ ਪੰਜ ਮਿੰਟ ਭੁੰਨ ਲਿਆ ਗੈਸ ਸਿਮ ਕਰਕੇ। ਹੁਣ ਆਪਾਂ ਇਹਦੇ ਵਿੱਚ ਬਦਾਮ ਪਾ ਦੇਵਾਂਗੇ ਪੀਸੇ ਹੋਏ। ਬਦਾਮਾਂ ਨੂੰ ਮਿਕਸ ਕਰ ਲਵਾਂਗੇ। ਬਦਾਮ ਆਪਾਂ ਮਿਕਸ ਕਰ ਲਏ ਪੰਜੀਰੀ 'ਚ। ਹੁਣ ਆਪਾਂ ਇਹਦੇ ਵਿੱਚ ਮਿਸ਼ਰੀ ਪਾ ਦੇਵਾਂਗੇ ਪੀਸੀ ਹੋਈ। ਮਿਸ਼ਰੀ ਨੂੰ ਮਿਕਸ ਕਰਾਂਗੇ ਪੰਜੀਰੀ 'ਚ। ਗੈਸ ਬੰਦ ਕਰ ਦੇਵਾਂਗੇ ਆਪਾਂ। ਬੰਦ ਕਰਕੇ ਆਪਾਂ ਰਲਾਵਾਂਗੇ ਮਿਸ਼ਰੀ ਪੰਜੀਰੀ 'ਚ। ਇਹ ਪੰਜੀਰੀ ਆਪਣੇ ਦਿਮਾਗ ਵਾਸਤੇ ਬਹੁਤ ਵਧੀਆ, ਦਿਮਾਗ ਦੀ ਕਮਜ਼ੋਰੀ ਵਾਸਤੇ, ਆਪਣੀ ਨਿਗਾਹ ਵਾਸਤੇ। ਤੁਸੀਂ ਜ਼ਰੂਰ ਗਰਮੀ 'ਚ ਇਹ ਪੰਜੀਰੀ ਬਣਾ ਕੇ ਖਾਇਓ ਜੇ ਦਿਮਾਗ ਦੀ ਕਮਜ਼ੋਰੀ ਆ ਤੁਹਾਨੂੰ। ਪੰਜੀਰੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਦੁੱਧ ਨਾਲ ਵੀ ਖਾ ਸਕਦੇ ਹਾਂ, ਆਪਾਂ ਵੈਸੇ ਵੀ ਖਾ ਸਕਦੇ ਹਾਂ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।